ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਲੱਗਦਾ ਪੰਜਾਬ ਦੇ ਮੁੱਖ ਮੰਤਰੀ ਬਣਨਗੇ, ਚਾਹੇ ਗਿੱਪੀ ਹੈ ਚਾਹੇ ਸਿੱਪੀ ਹੈ, ਜਿਹੜਾ ਵੀ। ਪੰਜਾਬ ਨਾਲੋਂ ਕਿ ਦਿੱਲੀ ਨਾਲੋਂ? ਇਹ ਮੈਂ ਸਾਰੇ ਕਲਾਕਾਰਾਂ ਨੂੰ ਪੁੱਛਣਾ ਚਾਹੁੰਦਾ, ਨਾ ਫਿਰ ਤੋਂ ਕਲਾਕਾਰੋ ਹੁਣ ਦੇ ਕੇ ਦਿਖਾਉਣ ਜੇ ਨਾ ਇਹਨਾਂ ਛਿੱਤਰ ਪਰੇਡ, ਮੈਂ ਕਿਹੜਾ ਵੀ ਮਰਜ਼ੀ ਕਲਾਕਾਰ ਪ੍ਰਚਾਰ ਕਰਨ ਲਈ ਛਿੱਤਰ ਪਰੇਡ ਹੋਊਗੀ। ਇਹ ਨੌਜਵਾਨ ਤੇ ਕੀ ਹੈ ਜਿਹਦੇ ਪਿੱਛੇ ਜੀ ਲੱਗੇ ਫਿਰ?
ਕੱਲ ਜਿਵੇਂ ਗੁਰ
ਕਾਂਗਰਸ ਸਰਕਾਰ ਚਿੱਟੇ ਨਸ਼ੇ ਤੇ ਬਣੀ, ਨਾ ਕਾਂਗਰਸ ਤੋਂ ਬੰਦ ਹੋਇਆ, ਨਾ ਝਾੜੂ ਵਾਲੇ ਤੋਂ ਬੰਦ ਹੋਇਆ।
ਹੂੰ
ਮਾਵਾਂ ਕਹਿੰਦੀਆਂ ਨੇ ਕੀ ਕਰਨਾ ਸੀ 1000 ਰੁਪਿਆ, ਕੀ ਕਰਨਾ ਸੀ 2000 ਰੁਪਿਆ, ਜੇ ਚਿੱਟਾ ਨਸ਼ਾ ਤੁਸੀਂ ਕਹਿੰਦੇ 1000 ਰੁਪਿਆ ਸਾਨੂੰ ਦੇਣ ਦੀ ਗੱਲ ਕਰਦੇ ਹੋ, ਤੁਸੀਂ ਸਾਡਾ ਇਕੱਲਾ ਨਸ਼ਾ ਹੀ ਬੰਦ ਕਰ ਦਿਓ, ਸਾਡੀ ਇਹ ਬਹੁਤ ਵੱਡੀ ਪ੍ਰਾਪਤੀ ਹੈ।
ਹੂੰ ਹੂੰ
ਇਸ ਕਰਕੇ ਇਹ ਪੰਜਾਬ ਦੇ ਵਿੱਚ ਜਵਾਨੀ ਹੈ ਜਿਹੜੀ ਪੰਜਾਬ ਦੀ ਸਹੀ ਰਸਤੇ ਤੁਰ ਚੁੱਕੀ ਹੈ, ਲੀਡਰਾਂ ਦਾ ਖਹਿੜਾ ਛੱਡ ਕੇ। ਇਹ ਚਾਹੁੰਦੀ ਆ ਕਿ ਜਿਹੜਾ ਜਿਸ ਤਰ੍ਹਾਂ ਸਾਡਾ 40 ਸਾਲ ਦਾ ਸਿੱਖ ਰਾਜ ਸੀਗਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆਵੇ। ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਸਰਕਾਰ ਆਉਣੀ ਆ, ਚਾਹੇ ਭਗਵੰਤ ਮਾਨ ਆ ਜਾਏ, ਜਿਹੜਾ ਮਰਜ਼ੀ ਆ ਜਾਏ, 2027 ਦੇ ਵਿੱਚ ਪੰਥਕ ਤੇ ਕੌਮੀ ਸਰਕਾਰ ਆਉਣੀ ਆ। ਇਹ ਗੱਲ ਕਲੀਅਰ ਹੋ ਗਈ ਆ ਲੋਕਾਂ ਦੇ ਇਕੱਠਾਂ ਨੂੰ।
ਇੱਕ ਬਿਲਕੁਲ ਬਾਈ, ਤੁਸੀਂ ਵੀ ਕਲਾਕਾਰ ਹੋ, ਇੱਕ ਦੂਜੇ ਪਾਸੇ ਕਰਮਜੀਤ ਅਨਮੋਲ ਹੈ, ਉਹਨਾਂ ਦੇ ਪੱਖ ਦੇ ਵਿੱਚ ਕੱਲ ਵੱਡੇ ਵੱਡੇ ਗਾਇਕ ਵੀ ਆਏ ਨੇ, ਤੇ ਜੇ ਮੈਂ ਪੰਥਕ ਆਪਣੇ ਲੀਡਰ ਦੀ ਗੱਲ ਕਰਦਾ।
ਮੈਂ ਮੇਰੀ ਗੱਲ ਸੁਣੋ, ਦੇਖੋ ਜਿਨ੍ਹਾਂ ਨੇ ਸਾਡੀ ਡਿੱਗੀ ਹੋਈ ਪੰਜਾਬ ਦੀ ਪੱਗ ਸਿਰ ਤੇ ਰੱਖੀ ਆ, ਉਹਨਾਂ ਦੇ ਪੱਖ ਦੇ ਵਿੱਚ ਇਹ ਨਚਾਰ ਆ ਨਹੀਂ ਰਹੇ ਨਾ।
ਹਾਂ ਹਾਂ ਹਾਂ
ਸਾਰਿਆਂ ਦਾ ਬਾਈਕਾਟ ਕਰੋ, ਚਾਹੇ ਗਿੱਪੀ ਹੈ ਚਾਹੇ ਸਿੱਪੀ ਹੈ, ਜਿਹੜਾ ਵੀ ਕੋਈ ਆ।
ਹੂੰ
ਪਰ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਯਾਰ? ਤੁਸੀਂ ਉਸ ਬੰਦੇ ਦਾ ਪ੍ਰਚਾਰ ਕਰਦੇ ਹੋ, ਤੁਸੀਂ ਉਸ ਪਾਰਟੀ ਦਾ ਪ੍ਰਚਾਰ ਕਰਦੇ ਹੋ ਜਿਨ੍ਹਾਂ ਨੇ ਸਾਡੇ ਉੱਪਰ 9-9 ਪਰਚੇ ਪਾਏ ਨੇਗੇ, ਸਾਡੇ ਭਰਾ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਭੇਜਤੇ। ਤੁਸੀਂ ਪੰਜਾਬ ਨਾਲੋਂ ਕਿ ਦਿੱਲੀ ਨਾਲੋਂ? ਇਹ ਮੈਂ ਸਾਰੇ ਕਲਾਕਾਰਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਪੰਜਾਬ ਨਾਲੋਂ ਜਾਂ ਦਿੱਲੀ ਨਾਲੋਂ? ਤੁਹਾਡੇ ਭਗਵੰਤ ਮਾਨ ਨਾਲ ਮੇਰੀ ਅੱਖਾਂ ਦੇ ਵਿੱਚ ਅੱਖ ਪਾਏ ਗੱਲ ਕਰਾਓ, ਤੁਹਾਡੇ ਕਰਮਜੀਤ ਅਨਮੋਲ ਨਾਲ ਮੇਰੀ ਅੱਖਾਂ ਦੇ ਵਿੱਚ ਅੱਖ ਪਾਏ ਗੱਲ ਕਰਾਓ। ਅਸੀਂ ਉਹ ਬੰਦੇ ਆ ਜਿਹਨਾਂ ਨੇ 80-80 ਕਰੋੜ ਰੁਪਇਆ ਲੋਕਾਂ ਦਾ ਨੌਜਵਾਨਾਂ ਦਾ ਕਢਾਇਆ ਹੋਇਆ, ਕੋਈ 5 ਰੁਪਏ ਸਾਬਤ ਨਹੀਂ ਕਰ ਸਕਦਾ। ਤੁਸੀਂ ਸਾਥ ਕਿਹਦਾ ਦੇਣਾ ਫਿਰਦੇ ਹੋ ਕਲਾਕਾਰੋ? ਹੁਣ ਦੇ ਕੇ ਦਿਖਾਉਣ ਜੇ ਨਾ ਇਹਨਾਂ ਛਿੱਤਰ ਪਰੇਡ, ਮੈਂ ਕਿਹੜਾ ਵੀ ਮਰਜ਼ੀ ਕਲਾਕਾਰ ਪ੍ਰਚਾਰ ਕਰਨ ਲਈ ਛਿੱਤਰ ਪਰੇਡ ਹੋਊਗੀ। ਇਹ ਨੌਜਵਾਨ ਕਹਿੰਦੇ ਨੇਗੇ।
ਕੱਲ ਜਿਵੇਂ ਜਿਵੇਂ ਕੱਲ ਗੁਰਪ੍ਰੀਤ ਘੁੱਗੀ ਆਇਆ, ਪਹਿਲਾਂ ਤਾਂ ਇਸੇ ਪਾਰਟੀ ਨੂੰ ਨਿੰਦਾ ਸੀ, ਕੱਲ ਉਸੇ ਪਾਰਟੀ ਦੇ ਸੋਹਲੇ ਗਾਈ ਜਾਂਦੇ ਸੀ।
ਹਾਂ, ਕਿਹਦੇ ਇਹਨਾਂ ਦੇ ਪੱਖ 'ਚ ਆਇਆ?
ਹਾਂ ਹਾਂ
ਪਰ ਇਹਨਾਂ ਦੇ ਕਰਮਜੀਤ ਅਨਮੋਲ ਦੇ। ਯਾਰ ਗੁਰਪ੍ਰੀਤ ਕੀ ਕਰੀਏ ਨਾ ਯਾਰ, ਤੈਨੂੰ ਮਾੜੀ ਮੋਟੀ ਸੰਗ ਸ਼ਰਮ ਮੰਨ ਲੈ ਯਾਰ, ਕਿਹਦਾ ਸਾਥ ਦਿੰਦਾ ਫਿਰਦਾ? ਇੱਕ ਪਾਸਾ ਤੂੰ ਅਰਦਾਸ ਵਰਗੀਆਂ ਫਿਲਮਾਂ ਬਣਾਉਣਾ, ਪਾਸੇ ਲਾਉਣਾ, ਇੱਕ ਪਾਸੇ ਉਹਨਾਂ ਨਾਲ ਤੁਰਿਆ ਫਿਰਦਾ ਜਿਹੜੇ ਪੰਜਾਬ ਨੂੰ ਜਮਾਂ ਐਨ ਕੰਗਾਲ ਕਰਦੇ ਤੁਲੇ ਹੋਏ ਨੇ। ਮੈਨੂੰ ਇੱਕ ਵੀ ਤੁਹਾਡਾ ਕੰਮ ਜਿਹਦੇ ਤੁਸੀਂ ਕਰਮਜੀਤ ਅਨਮੋਲ ਲਈ ਪ੍ਰਚਾਰ ਕਰਨ ਲਈ ਆ ਰਹੇ ਹੋ, ਇੱਕ ਵੀ ਕੋਈ ਕੰਮ ਪੰਜਾਬ ਲਈ ਕਰਾ ਦਿਖਾ ਦਿਓ। 2017 ਤੋਂ ਲੈ ਕੇ ਲਗਾਤਾਰ ਪੰਜਾਬ ਲਈ ਤੁਰੇ ਹੋਏ ਆ, ਬਾਦਲਾਂ ਨੇ, ਕਾਂਗਰਸ ਨੇ, ਬੀਜੇਪੀ ਨੇ, ਸਾਰਿਆਂ ਨੇ ਪਰਚੇ ਪਾਏ ਨੇਗੇ। ਐਡੇ ਸਾਡੇ ਤੁਸੀਂ ਦੇਖੋ, ਚੱਲ ਅੱਜ ਤਾਂ ਹੁਣ ਦੇ ਤੁਰੇ ਹੋਏ ਆ, ਆਹ ਤਾਂ ਸਾਰੇ ਪਰਿਵਾਰ ਬਾਹਰ ਕਿੱਥੋਂ ਲੋਕ ਯਾਰ, ਕੌਮ ਲਈ ਸਾਰੇ ਪਰਿਵਾਰ ਵਾਰ ਗਏ ਆਪਣੇ ਪੰਜਾਬ ਲਈ ਯਾਰ। ਇਹਨਾਂ ਦੇ ਕਿੱਡੀਆਂ ਵੱਡੀਆਂ ਦੇਣਾਂ ਨੇ।
ਹੂੰ
ਕਰਮਜੀਤ ਅਨਮੋਲ ਦੀ ਦੇਣ ਕੀ ਹੈ ਜਿਹਦੇ ਪਿੱਛੇ ਜੀ ਲੱਗੇ ਫਿਰਦੇ? ਮੈਨੂੰ ਤਾਂ ਇਹ ਸਮਝ ਨਹੀਂ ਆ ਗਈ। ਮੇਰੇ ਨਾਲ 5 ਮਿੰਟ ਗੱਲ ਕਰਾ ਦਿਓ, ਉਹਨੂੰ 5 ਜਿਹੜੇ ਪੰਜਾਬ ਦੇ ਮੁੱਦੇ ਦੱਸੂਗਾ ਵੀ ਆਹ ਪੰਜਾਬ ਦੇ ਮੁੱਦਿਆਂ ਦਾ ਹੱਲ ਦੱਸ ਦੇ ਕੀ ਹੈ।
ਹੂੰ
ਯਾਰ ਸ਼ਰਮ ਨਹੀਂ ਆਉਂਦੀ ਯਾਰ, ਕੋਈ ਮੁੱਦੇ ਨਹੀਂ ਹੈਗੇ ਕਿ ਮੈਂ ਕਲਾਕਾਰ ਹਾਂ, ਮੈਂ ਫੇਮਸ ਹਾਂ, ਤੂੰ ਕਰ ਕੀ ਸਕਦਾ ਯਾਰ? ਮੈਨੂੰ ਐਂ ਦੱਸ ਦੇ ਤੂੰ ਕਿਹੜੇ ਪੰਜਾਬ ਲਈ ਮੁੱਦੇ ਲਈ ਲੜ ਸਕਦਾ? ਲੜ ਕੇ ਦਿਖਾ, ਆ ਜਾ। ਜੇ ਤੂੰ ਕਹਿੰਦਾ ਮੈਂ ਪੰਜਾਬ ਲਈ ਕਰ ਸਕਦਾ, ਆ ਜਾ ਬੈਠ ਪਹਿਲਾਂ ਉੱਥੇ ਧਰਨੇ ਤੇ ਜਾ ਕੇ ਸਾਡੇ ਬਰਾਬਰ, ਦਿੱਲੀ ਦੇ ਬਰਾਬਰ, ਸੈਂਟਰ ਦੇ ਬਰਾਬਰ ਬੈਠ।
ਹੂੰ
ਮੈਨੂੰ ਇਹ ਸਮਝ ਨਹੀਂ ਆਉਂਦੀ ਪੰਜਾਬ ਦੇ ਲੋਕੋ, ਜਿਹੜੇ ਆਮ ਆਦਮੀ ਪਾਰਟੀ ਕਹਿੰਦੇ ਸਾਨੂੰ 13 ਐਮਪੀ ਜਿਤਾ ਕੇ ਭੇਜੋ, ਅਸੀਂ 7 ਐਮਪੀ ਇਹਨਾਂ ਦੇ ਪਹਿਲਾਂ ਜਿਤਾ ਕੇ ਭੇਜ ਚੁੱਕੇ ਹਾਂ ਬਾਈ ਜੀ। 7 ਰਾਜ ਸਭਾ ਮੈਂਬਰ ਜਿਹੜੇ ਐਮਐਲਏ ਦੀ ਵੋਟ ਨਾਲ ਭੇਜੇ ਹੋਏ ਨੇ। ਭਗਵੰਤ ਮਾਨ ਟੱਪਦਾ ਫਿਰਦਾ ਕਿ ਸਣੀ ਦਿਓਲ ਦੀ ਗੈਰ ਹਾਜ਼ਰੀ, ਤੇਰੇ 6 ਨਮੂਨਿਆਂ ਦੀ ਜਮੀ ਬਿਲਕੁਲ ਗੈਰ ਹਾਜ਼ਰੀ ਆ। ਕੱਲਾ ਸੀਚੇ ਵਾਲੇ ਇੱਕ ਦਿਨ ਜਾ ਕੇ ਆਇਆ। ਆ ਤੇਰਾ ਹਰਭਜਨ ਸਿੰਘ ਕਿੱਥੇ ਆ? ਲਿਆ ਤੇਰਾ ਰਾਘਵ ਚੱਢਾ ਕਿੱਥੇ ਆ? ਸੰਦੀਪ ਪਾਠਕ ਕਿੱਥੇ ਆ? ਚੰਡੀਗੜ੍ਹ ਵਾਲਾ ਉਹ ਆਪਣਾ ਦੂਸਰਾ ਦਿੱਲੀ ਵਾਲਾ ਕਿੱਥੇ ਆ? ਅੱਛਾ ਲੁਧਿਆਣਾ ਵਾਲਾ ਕਿੱਥੇ ਆ? 6 ਦੀ ਤਾਂ ਤੇਰੇ ਰਾਜ ਸਭਾ ਮੈਂਬਰਾਂ ਦੀ ਗੈਰ ਹਾਜ਼ਰੀ ਆ।
ਤੁਸੀਂ ਕਹਿੰਦੇ ਸਾਨੂੰ 13 ਹੋਰ ਜਿਤਾ ਦਿਓ। ਇਹ ਨਹੀਂ ਹੁਣ ਕੰਮ ਚੱਲਣਾ, ਇਹ ਨਹੀਂ ਹੁਣ ਕੰਮ ਚੱਲਣਾ। ਗਈਆਂ ਆਈਆਂ, 2027 ਦੀ ਤਿਆਰੀ ਕਰ ਲੈ bhagwant mann। ਮੈਂ ਸਾਰੀ ਪੰਥ ਤੋਂ ਟਿਕਟ ਲਊਂਗਾ, ਜਿੱਥੋਂ bhagwant mann ਖੜਾ ਹੋਊ ਉੱਥੇ ਮੈਂ ਚੋਣ ਵਿਰੁੱਧ ਲੜੂੰਗਾ bhagwant mann ਦੇ। ਮੈਂ ਅੱਜ ਐਲਾਨ ਕਰਦਾ, ਜਿੱਥੋਂ ਵੀ ਚੋਣ ਲੜੂਗਾ ਮੈਂ ਚੋਣ ਵਿਰੁੱਧ ਲੜੂੰਗਾ।
ਅੱਛਾ, ਇੱਕ ਮਿੰਟ ਦੱਸੋ ਬਾਈ ਭਾਨੇ,
ਜੇ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਕਹਿਣਾ ਵੀ ਤੁਹਾਡੇ 3 ਸਾਲ ਰਹਿ ਗਏ, ਜਿੰਨੇ ਮਰਜ਼ੀ ਪਰਚੇ ਹੋਰ ਪਾਉਣੇ ਹੋਰ ਪਾ ਲਓ, ਕੋਈ ਪਰਵਾਹ ਨਹੀਂ, ਜਿੰਨੇ ਮਰਜ਼ੀ ਪਾ ਲਓ।
ਅੱਛਾ ਭਾਨੇ, ਇੱਕ ਮੈਨੂੰ ਹੋਰ ਸਵਾਲ ਆ ਭਾਨੇ, ਇੱਕ ਹੋਰ ਸਵਾਲ ਮੇਰਾ, ਅਕਾਲੀ ਦਲ ਬਾਦਲ ਦੀ ਗੱਲ ਕਰੀਓ, ਕਹਿੰਦੇ ਅਸੀਂ ਜੇਲ੍ਹਾਂ ਕੱਟੀਆਂ, ਅਸੀਂ ਪੰਥਕ ਹਾਂ, ਉਹਨਾਂ ਨੇ ਹਰੇਕ ਸੀਟ ਤੇ ਆਪਦਾ ਜਿਹੜਾ ਉਮੀਦਵਾਰ ਐਲਾਨਿਆ ਹੋਇਆ।
ਹਾਂਜੀ ਯਾਰ ਇੱਕ ਮਿੰਟ, ਮੈਨੂੰ ਤਾਂ ਪੁੱਛਣ ਦੀ ਕੀ ਲੋੜ ਹੈ, ਕਿਉਂਕਿ ਇਸ ਤਰ੍ਹਾਂ ਦੇ ਵਿਰੁੱਧ ਚੱਲਦੇ ਆ। ਆਹ ਲੋਕਾਂ ਨੂੰ ਪੁੱਛ ਲੈ ਵੀ ਕਿੰਨੇ ਕੁ ਪੰਥਕ ਨੇ, ਕਿੰਨਾ ਕੁਛ ਉਹਨਾਂ ਨੇ ਪੰਜਾਬ ਦਾ ਸਵਾਰਿਆ, ਕੀ ਕੀ ਉਹਨਾਂ ਨੇ ਪੰਜਾਬ ਦੇ ਨਾਲ ਕੀਤਾ। ਨੌਜਵਾਨਾਂ ਦੇ ਨਹੁੰਆਂ ਤੇ ਰਟਿਆ ਪਿਆ ਬਾਈ ਜੋ ਕੁਛ ਉਹਨਾਂ ਨੇ ਕੀਤਾ ਹੈ। ਕੋਈ ਨੌਜਵਾਨ ਇੱਕ ਵੀ ਕੋਈ ਗੱਲ ਨਹੀਂ ਭੁੱਲਦੇ। ਦੇਖ ਬਾਦਲ ਕੇ ਲਾਣੇ ਨੇ ਸਾਡਾ ਨੌਜਵਾਨ ਅੱਜ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ, ਉਹਦੇ ਬਰਾਬਰ ਲਿਆ ਕੇ ਕੈਂਡੀਡੇਟ ਖੜਾ ਕਰਿਆ, ਜਿਹਦੇ ਨਾਲ ਉਹਦੀ ਜੜ ਪੱਟੀ ਗਈ, ਬਾਦਲ ਪਰਿਵਾਰ ਖਤਮ ਹੀ ਹੋ ਗਿਆ। ਕਾਂਗਰਸ ਦੇਖ ਲੈ, ਕਾਂਗਰਸ ਖਤਮ ਹੋ ਗਈ। ਇਹ ਤਾਂ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਜਿਹੜੀ ਗੱਲ ਕਹਿ ਦੇਣਾ ਨਾ, ਮੈਂ 2014 'ਚ ਗੱਲ ਕਹੀ ਜਦੋਂ ਮੈਂ bhagwant mann ਦਾ ਮੁੱਖ ਮੰਤਰੀ ਦਾ ਦਫ਼ਤਰ ਖੋਲ੍ਹਿਆ ਸੀਗਾ ਬਰਨਾਲੇ, ਉਦੋਂ ਮੈਂ ਕਿਹਾ ਸੀ, ਮੈਂ ਕਿਹਾ ਇਹ ਬੰਦਾ ਮੁੱਖ ਮੰਤਰੀ ਬਣੋ, ਬਣ ਗਿਆ। ਪਰ ਅੱਜ ਮੈਂ ਗੱਲ ਕਹਿਣਾ ਵੀ ਉਹਦੇ ਹਾਲਾਤ ਇਹਨਾਂ ਦੇ ਉਹ ਮਾੜੇ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਪੰਜਾਬ ਦੇ ਵਿੱਚ ਪੰਥਕ ਸਰਕਾਰ ਬਣਨੀ ਆ। ਮੇਰੇ ਹਿਸਾਬ ਮੈਨੂੰ ਇਹ ਲੱਗ ਰਿਹਾ, ਜਿਸ ਹਿਸਾਬ ਮੈਂ ਖਡੂਰ ਸਾਹਿਬ ਦੇ ਵਿੱਚ ਗਿਆ ਜਾਂ ਇੱਥੇ ਆਇਆ, ਵੀ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਲੱਗਦਾ ਪੰਜਾਬ ਦੇ ਮੁੱਖ ਮੰਤਰੀ ਬਣਨਗੇ। ਗੱਲ ਸਹੀ ਹੈ ਕਿਉਂ ਨੌਜਵਾਨ? ਇਹ ਕਹਿੰਦੇ ਨੇ ਅਸੀਂ 1000 ਰੁਪਇਆ ਦੇਵਾਂਗੇ ਬੁੜੀਆਂ ਨੂੰ, ਚੱਲ ਦਿੱਤਾ ਤਾਂ ਹੈ ਨਹੀਂਗਾ। ਅਸੀਂ ਕਹਿਣਾ ਤੁਹਾਨੂੰ ਤੁਹਾਡੇ ਕੋਈ 1000 ਰੁਪਏ ਦੀ ਲੋੜ ਨਹੀਂ, ਤੁਹਾਡੇ 1000 ਰੁਪਏ ਤਾਂ ਛੱਡੋ, ਆਥਣ ਦਾ ਪੁੱਤ 5-5 ਹਜ਼ਾਰ ਦਾ ਚਿੱਟਾ ਪੀ ਜਾਂਦੇ ਨੇ, ਤੁਸੀਂ ਕਹਿੰਦੇ ਅਸੀਂ 1000 ਰੁਪਏ ਦੇਵਾਂਗੇ। 5-5 ਹਜ਼ਾਰ ਰੁਪਏ ਚਿੱਟਾ ਪੀ ਜਾਂਦੇ ਨੇ, 5-5। ਆਹ ਦੇਖ ਲਾ ਖੜਾ ਝੋਟਾ, ਇਸ ਕਰਕੇ ਆਹ ਝੋਟਾ ਖੜਾ, ਅਸੀਂ ਸਾਰੇ ਬੰਦੇ ਖੜੇ ਆ। ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਜੇਕਰ ਤੁਸੀਂ ਸਾਨੂੰ ਸਾਡੇ ਉੱਪਰ ਪਰਚੇ ਪਾਏ ਨੇ, ਝੂਠੇ ਪਰਚੇ ਪਾਏ ਨੇ, ਅਸੀਂ ਮਾੜਾ ਹੀ ਕਰਤਾ ਸੀ। ਥੋਥੋਂ ਜਿਹੜੇ ਨਸ਼ੇ ਦੀ ਜੜ ਪੱਟਣੀ ਗਏ ਸੀ, ਨਸ਼ੇ ਦੀ ਜੜ ਪੱਟਣਾ ਚਾਹੁੰਦੇ ਸੀਗੇ, ਇਸ ਕਰਕੇ ਤਿਆਰ ਨਹੀਂ ਹੁਣ। ਆ।